ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪ ਜੀ ਨੂੰ ਪਤਾ ਹੈ ਕਿ ਅਸੀਂ ਅੱਜ ਰਾਵੀ ਦਰਿਆ ਦੇ ਕੰਢੇ ਤੇ ਵਸੇ ਪਿੰਡ ਦਰੀਆ ਮੂਸਾ, ਜਿੱਥੇ ਕਿ ਹੜ੍ਹਾਂ ਦੇ ਕਾਰਨ ਨੁਕਸਾਨੇ ਇਹ ਬਹੁਤ ਵੱਡੇ ਇਲਾਕੇ ਨੂੰ ਅਸੀਂ ਅਕਸਰ ਹੀ ਇੱਥੇ ਸੰਗਤਾਂ ਦੀ ਸੇਵਾ ਲਈ ਆਉਂਦੇ ਰਹੇ ਹਾਂ। ਅੱਜ ਅਸੀਂ ਆਏ ਹਾਂ ਕਿ ਦਰਿਆ ਪਾਰ ਜਿਹੜਾ ਨੁਕਸਾਨ ਹੈ, ਉਹ ਬਹੁਤ ਜ਼ਿਆਦਾ ਹੋਇਆ ਹੈ, ਜਿਵੇਂ ਪਹਿਲੀ ਵੀਡੀਓ ਦੇ ਵਿੱਚ ਤੁਸੀਂ ਵੇਖਿਆ ਹੈ। ਸੋ ਹੁਣ ਅਸੀਂ ਵਾਪਸ ਜਾ ਰਹੇ ਹਾਂ। 8 ਤਰੀਕ ਨੂੰ ਗੁਰਪੁਰਬ ਦੇ ਸਮਾਗਮ ਇੱਥੇ ਹੋਣਗੇ। ਸੰਗਤਾਂ ਨੂੰ ਵੀ ਬੇਨਤੀ ਹੈ ਕਿ ਆਪ ਜੀ ਹਾਜ਼ਰੀ ਭਰੋ। ਤੇ ਦੂਸਰੀ ਬੇਨਤੀ ਹੈ, 9 ਤਰੀਕ ਨੂੰ ਇਹ ਪੁਲ ਵੀ ਬੱਝ ਜਾਣਾ ਹੈ, ਇੱਥੋਂ ਰਾਵੀ ਦੇ ਉੱਪਰ ਪੁਲ ਬੱਝ ਜਾਣਾ ਹੈ ਔਰ ਪੁਲ ਤੇ ਟਰੈਕਟਰ ਜਿਹੜੇ ਨੇ ਲੰਘ ਕੇ ਫਿਰ ਉੱਧਰ ਪਹੁੰਚ ਜਾਣੇ ਨੇ। ਤੇ ਉਸ ਤੋਂ ਬਾਅਦ ਫਿਰ ਉੱਥੇ 9 ਤਰੀਕ ਨੂੰ ਜਿਹੜੀ ਹੈ ਉਹ ਖੇਤਾਂ ਦੀ ਸਫਾਈ, ਜਿਹੜੀ ਰੇਤਾ 4-4, 5-5 ਫੁੱਟ ਚੜ੍ਹ ਗਈ ਹੈ, ਉਹਨੂੰ ਸਾਫ਼ ਕਰਕੇ ਤਾਂ ਕਿ ਅੱਗੋਂ ਕਣਕ ਦੀ ਜਿਹੜੀ ਬਿਜਾਈ ਹੈ ਉਹ ਚੰਗੇ ਤਰੀਕੇ ਨਾਲ ਹੋ ਸਕੇ। ਸੋ ਇਸ ਕਰਕੇ ਬੇਨਤੀ ਹੈ ਕਿ 9 ਤਰੀਕ ਨੂੰ ਸੇਵਾ ਸ਼ੁਰੂ ਹੋਣੀ ਹੈ। ਮੈਂ ਤਾਂ ਇਹ ਬੇਨਤੀ ਕਰਾਂਗਾ, ਸਾਨੂੰ ਪੈਸੇ ਨਾ ਦਿਓ, ਸਾਨੂੰ ਪੈਸਿਆਂ ਦੀ ਨਹੀਂ ਲੋੜ, ਸਾਨੂੰ ਡੀਜ਼ਲ ਦੀ ਲੋੜ ਹੈ ਜਿਹੜਾ ਟਰੈਕਟਰਾਂ ਦੇ ਵਿੱਚ ਪੈਣਾ ਹੈ। ਗੁਰਮੁਖ ਪਿਆਰੇ ਪਿੰਡ ਵਾਲਿਆਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਕਿ ਬਾਬਾ ਜੀ, ਜਿੰਨੇ ਟਰੈਕਟਰ ਚਾਹੀਦੇ ਨੇ, ਟਰੈਕਟਰ ਲੈ ਕੇ ਇੱਥੇ ਪਹੁੰਚ ਜਾਵਾਂਗੇ, ਉਹਦੇ ਵਿੱਚ ਤੇਲ ਪਾ ਕੇ ਫਿਰ ਅਸੀਂ ਜਿਹੜਾ ਆ ਉਹ ਸਾਧ ਸੰਗਤ ਦੇ ਪੈਲੀਆਂ ਨੂੰ ਸਾਫ਼ ਕਰਨ ਦਾ ਕੰਮ, ਤਾਂ ਕਿ ਅੱਗੋਂ ਜਿਹੜੀ ਕਣਕ ਦੀ ਬਿਜਾਈ ਹੈ, ਇਹ ਤੇ ਜਿਹੜਾ ਨੁਕਸਾਨ ਹੋਣਾ ਸੀ ਹੋ ਗਿਆ ਹੈ, ਅੱਗੋਂ ਨੁਕਸਾਨ ਨਾ ਹੋਵੇ, ਇਸ ਲਈ ਆਪਾਂ ਸਾਰੇ ਇਹਨਾਂ ਦਾ ਸਾਥ ਦਈਏ, ਸਹਿਯੋਗ ਦਈਏ।